ਅਸੀਂ ਨਾ ਮਤਲਬ ਪੜ੍ਹੇ ਲਿਖਿਆਂ ਨੂੰ ਸਮਝਾਈਏ ਬਹੁਤ ਕੋਸ਼ਿਸ਼ ਕਰਦੇ ਆ, ਉਹਨਾਂ ਦਾ ਤਾਂ ਪਤਾ ਨਹੀਂ। ਇੱਥੇ ਜਿਹੜੇ ਆਮ ਰਹਿੰਦੇ ਨੇ ਨਾ, ਇਹ ਇਹਨਾਂ ਨੂੰ ਪੜ੍ਹੇ ਲਿਖੇ ਜ਼ਿਆਦਾ ਨਹੀਂ ਹੈਗੇ, ਪਰ ਇਹ ਕੀ ਕਹਿੰਦੇ ਨੇ, ਆ ਕੇ ਤੁਸੀਂ ਇੱਕ ਵਾਰੀ ਪੁੱਛੋ। जब वो डालते हैं, तुम क्या बोलते हो?
मैं बोलते हैं, गंद ना फेंके अंदर, अंदर गंद ना कोई बाहर कर दे और जहाँ से अंदर फेंक के चल जे। मैं 30 साਲ ਹੋ ਗਏ ਮੇਰੇ को यहाँ ਰਹਿੰਦੇ ਨੂੰ।
ਅੱਛਾ।
30 ਸਾਲ। ਔਰ ਮੈਂ ਕਰਦੀ, ਮੈਂ ਬੰਦ ਕਰਦੇ ਹੈਗੇ, ਰੋਕਦੇ ਨਹੀਂ ਹੈਗੇ, ਬਸ ਗੇਰ ਕੇ ਚੱਲ ਜਾਂਦੇ ਹੈਗੇ।
ਉਹਨਾਂ ਨੂੰ ਕਹੋ ਵੀ ਖਾਣ ਪੀਣ ਵਾਲੀ ਕੋਈ ਚੀਜ਼ ਆ ਮਾੜੀ ਮੋਟੀ, ਉਹ ਸਿੱਟ ਲਓ ਹਨਾ, ਵੀ ਜਾਨਵਰ ਖਾ ਲੈਣਗੇ। ਹੁਣ ਪਲਾਸਟਿਕ, ਕੱਪੜੇ, ਕੀ ਗੰਦ ਮੰਦ।
ਲੱਡੂ, ਉਹ ਗਹੂੰ, ਉਹ ਛੱਡਦੇ ਹੈਗੇ।
ਉਹ ਵੇਖੋ ਗੁਰਸਿੱਖ ਗਾਤਰਾ ਪਾਇਆ ਹੋਇਆ। ਆਹ ਵੇਖੋ, ਗੁਰਸਿੱਖ ਫੈਮਿਲੀ ਆ ਗਈ।
ਕੋਈ ਨਹੀਂ, ਆਉਣ ਦੋ ਉਰੇ, ਇੱਥੇ ਹੀ ਆਉਣ।
ਇਹਨਾਂ ਪੁੱਛ ਲਿਓ ਵੀ ਆਪਣੇ ਧਰਮ 'ਚ ਕਿਹੜੀ ਘਾਟ ਰਹਿ ਗਈ ਜਿਹੜਾ ਮਤਲਬ ਇਹ ਕੰਮ ਕਰਦੇ ਪਏ ਪਖੰਡਾ ਜੀ। ਚਲੋ ਆਪਾਂ ਹਿੰਦੂ ਨੂੰ ਨਹੀਂ ਕਹਿ ਸਕਦੇ, ਇਹਨਾਂ ਤਾਂ ਕਹਿ ਹੀ ਸਕਦੇ।
ਵੀਰੇ, ਓ ਵੀਰੇ, ਯਾਰ ਚੰਗੇ ਭਲੇ ਹੈਗੇ ਹੋ ਤੁਸੀਂ, ਸਿਆਣੇ ਬਿਆਣੇ, ਹੱਦ ਹੋਈ ਪਈ ਆ। ਗਾਤਰੇ ਤੁਸੀਂ ਸਿੰਘ ਸੂਰਮੇ ਹੈਗੇ ਹੋ ਦੋਨੇ ਜਾਣੇ, ਅੰਮ੍ਰਿਤਧਾਰੀ। ਆਹ ਦੇਖੋ, ਆਹ ਹੋਇਆ। ਹੱਦ ਹੋਈ ਪਈ ਆ। ਆਹ ਗਾਤਰੇ ਲਾਹ ਦੋ।